ਇੱਕ ਛੋਟੇ ਜਿਹੇ ਪਿੰਡ ਵਿੱਚ ਦੀਪ ਨਾਮ ਦੀ ਕੁੜੀ ਰਹਿੰਦੀ ਸੀ। ਦੀਪ ਦੇ ਪਰਿਵਾਰ ਵਿੱਚ ਉਸ ਦੇ ਮਾਤਾ-ਪਿਤਾ ਤੇ ਇੱਕ ਵੱਡਾ ਭਰਾ ਸੀ। ਦੀਪ ਸਰਵ ਗੁਣ ਸੰਪੰਨ, ਸੁਚੱਜੀ ਤੇ ਬਹੁਤ ਹੀ ਸੋਹਣੀ ਕੁੜੀ ਸੀ। ਪਰ ਉਸ ਦੇ ਵਿਆਹ ਵਿੱਚ ਬਹੁਤ ਅੜਚਣਾਂ ਆ ਰਹੀਆਂ ਸਨ, ਕਿਉਂਕਿ ਦੀਪ ਦੇ ਪਿਤਾ ਮਨੋਹਰ ਸਿੰਘ ਦੀ ਆਰਥਿਕ ਸਥਿਤੀ ਠੀਕ ਨਾ ਹੋਣ ਦੇ ਕਾਰਨ ਉਹ ਬਹੁਤ ਜ਼ਿਆਦਾ ਦਾਜ ਨਹੀਂ ਦੇ ਸਕਦੇ ਸਨ। ਦੀਪ ਦੇ ਮਾਤਾ-ਪਿਤਾ ਉਸ ਦੇ ਵਿਆਹ ਨੂੰ ਲੈ ਕੇ ਬਹੁਤ ਪਰੇਸ਼ਾਨ ਰਹਿੰਦੇ ਸਨ। ਫਿਰ ਇੱਕ ਦਿਨ ਦੀਪ ਨੂੰ ਵੇਖਣ ਮੁੰਡੇ ਵਾਲੇ ਆਏ। ਮੁੰਡੇ ਦੇ ਪਿਓ ਨੇ ਮਨੋਹਰ ਸਿੰਘ ਨੂੰ ਕਿਹਾ ਕਿ ਭਾਈ ਸਾਹਿਬ, ਸਾਨੂੰ ਤੁਹਾਡੀ ਕੁੜੀ ਬਹੁਤ ਪਸੰਦ ਹੈ। ਮਨੋਹਰ ਨੇ ਕਿਹਾ ਕਿ ਇਹ ਤਾਂ ਬਹੁਤ ਵਧੀਆ ਗੱਲ ਹੈ, ਜੇਕਰ ਤੁਹਾਨੂੰ ਸਾਡੀ ਲੜਕੀ ਪਸੰਦ ਆ ਚੁੱਕੀ ਹੈ ਤਾਂ ਕਿਰਪਾ ਕਰਕੇ ਜੇਕਰ ਤੁਹਾਡੀ ਕੋਈ ਡਿਮਾਂਡ ਹੈ ਤਾਂ ਉਹ ਵੀ ਸਾਡੇ ਸਾਹਮਣੇ ਰੱਖ ਦਿਓ, ਕਿਉਂਕਿ ਅਸੀਂ ਬਹੁਤ ਗਰੀਬ ਹਾਂ, ਮੇਰੇ ਕੋਲ ਧੀ ਤੋਂ ਇਲਾਵਾ ਤੁਹਾਨੂੰ ਦੇਣ ਲਈ ਕੁਝ ਵੀ ਨਹੀਂ ਹੈ। ਮੁੰਡੇ ਦਾ ਪਿਓ ਕਹਿੰਦਾ, ਨਹੀਂ ਨਹੀਂ ਭਾਜੀ, ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਤਾਂ ਖੁਦ ਦਾਜ ਪ੍ਰਥਾ ਦੇ ਸਖਤ ਖਿਲਾਫ ਹਾਂ। ਤੁਸੀਂ ਸਿਰਫ ਸਾਨੂੰ ਆਪਣੀ ਧੀ ਦੇ ਦਿਓ, ਹੋਰ ਕੁਝ ਨਹੀਂ ਚਾਹੀਦਾ। ਮਨੋਹਰ ਸਿੰਘ ਇੰਨੀ ਗੱਲ ਸੁਣਦਿਆਂ ਬਹੁਤ ਖੁਸ਼ ਹੋਏ ਤੇ ਕਹਿੰਦੇ, ਇਹ ਤਾਂ ਬਹੁਤ ਵਧੀਆ ਗੱਲ ਹੈ, ਤੁਹਾਡੇ ਵਰਗੇ ਭਲੇ ਇਨਸਾਨ ਅੱਜ ਕੱਲ੍ਹ ਮਿਲਦੇ ਹੀ ਕਿੱਥੇ ਹਨ। ਅੱਜ ਕੱਲ੍ਹ ਤਾਂ ਬਿਨਾਂ ਦਹੇਜ ਤੋਂ ਕੋਈ ਗਰੀਬ ਦੀ ਧੀ ਨਾਲ ਰਿਸ਼ਤਾ ਕਰਨਾ ਵੀ ਪਸੰਦ ਨਹੀਂ ਕਰਦਾ। ਭਾਜੀ, ਅਸੀਂ ਉਹਨਾਂ ਲੋਕਾਂ ਵਿੱਚੋਂ ਨਹੀਂ। ਸਾਨੂੰ ਦਾਜ ਬਿਲਕੁਲ ਵੀ ਨਹੀਂ ਚਾਹੀਦਾ। ਬਸ ਤੁਸੀਂ ਆਪਣੀ ਧੀ ਨੂੰ ਜੋ ਦੇ ਸਕਦੇ ਹੋ, ਬਸ ਓਨਾ ਹੀ ਦੇ ਦਿਓ, ਉਹ ਵੀ ਆਪਣੀ ਧੀ ਦੇ ਸੁੱਖ ਲਈ, ਕਿਉਂਕਿ ਸਾਡੇ ਘਰ ਕੂਲਰ ਨਹੀਂ ਹੈ। ਤੁਹਾਨੂੰ ਤਾਂ ਪਤਾ ਹੀ ਹੈ ਕਿ ਅੱਜ ਕੱਲ੍ਹ ਗਰਮੀ ਕਿੰਨੀ ਪੈ ਰਹੀ ਹੈ ਤੇ ਤੁਸੀਂ ਆਪਣੀ ਬੇਟੀ ਲਈ ਕੂਲਰ ਦੇ ਦਿਓ। ਤੁਹਾਡੇ ਪਿੰਡ ਤੋਂ ਸਾਡਾ ਪਿੰਡ ਥੋੜ੍ਹੀ ਹੀ ਦੂਰ ਪੈਂਦਾ ਹੈ, ਤਾਂ ਜੋ ਤੁਹਾਡੀ ਬੇਟੀ ਨੂੰ ਆਉਣ ਜਾਣ ਵਿੱਚ ਤਕਲੀਫ ਨਾ ਹੋਵੇ, ਇਸ ਲਈ ਇੱਕ ਮੋਟਰਸਾਈਕਲ ਤਾਂ ਦੇ ਦੇਣਾ। ਬਾਕੀ ਸਾਡੇ ਵਿਆਹ ਵਾਲਾ ਸਮਾਨ ਤਾਂ ਪੁਰਾਣਾ ਹੋ ਚੁੱਕਿਆ ਹੈ। ਤੁਹਾਡੀ ਧੀ ਜਦੋਂ ਸਾਡੇ ਘਰ ਨੂੰਹ ਬਣ ਕੇ ਆਏਗੀ ਤਾਂ ਉਸ ਨੂੰ ਉਹ ਸਭ ਕੁਝ ਦੇਖ ਕੇ ਬਹੁਤ ਬੁਰਾ ਲੱਗੇਗਾ। ਥੋੜ੍ਹਾ ਥੋੜ੍ਹਾ ਕਰਕੇ ਨਵਾਂ ਸਮਾਨ ਵੀ ਭੇਜ ਦਿਓ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਭਾਜੀ, ਅਸੀਂ ਦਹੇਜ ਦੇ ਸਖਤ ਖਿਲਾਫ ਹਾਂ। ਇਹ ਤਾਂ ਸਿਰਫ ਅਸੀਂ ਤੁਹਾਡੀ ਧੀ ਦੀਆਂ ਸੁੱਖ ਸੁਵਿਧਾਵਾਂ ਲਈ ਸਮਾਨ ਤੁਹਾਡੇ ਤੋਂ ਮੰਗ ਰਹੇ ਹਾਂ। ਮਨੋਹਰ ਸਿੰਘ ਸੋਚਾਂ ਵਿੱਚ ਪੈ ਗਿਆ ਤੇ ਕਹਿੰਦਾ ਹੈ, ਠੀਕ ਹੈ ਭਾਜੀ, ਮੈਂ ਤੁਹਾਨੂੰ ਇੱਕ ਦੋ ਦਿਨਾਂ ਤੱਕ ਸੁਨੇਹਾ ਭੇਜ ਦੇਵਾਂਗਾ। ਠੀਕ ਹੈ, ਤੁਸੀਂ ਸਲਾਹ ਮਸ਼ਵਰਾ ਕਰਕੇ ਸਾਨੂੰ ਦੱਸ ਦਿਓ, ਪਰ ਜ਼ਰਾ ਜਲਦੀ ਦੱਸਿਓ। ਸਾਡੇ ਲੜਕੇ ਲਈ ਹੋਰ ਵੀ ਬਹੁਤ ਸਾਰੇ ਰਿਸ਼ਤੇ ਆ ਰਹੇ ਹਨ, ਪਰ ਸਾਨੂੰ ਇੱਕ ਸੰਸਕਾਰੀ ਨੂੰਹ ਚਾਹੀਦੀ ਸੀ, ਇਸ ਲਈ ਅਸੀਂ ਤੁਹਾਡੇ ਘਰ ਆਏ। ਨਹੀਂ ਤਾਂ ਸਾਡੇ ਪੁੱਤ ਨੂੰ ਤਾਂ ਲੋਕ ਲੱਖਾਂ ਰੁਪਇਆਂ ਦਾ ਦਾਜ ਦੇਣ ਲਈ ਵੀ ਤਿਆਰ ਹਨ। ਇੰਨਾ ਕਹਿ ਕੇ ਮੁੰਡੇ ਵਾਲੇ ਉੱਥੋਂ ਚਲੇ ਗਏ। ਦੀਪ ਦਾ ਭਰਾ ਆਲੋਕ ਕਹਿਣ ਲੱਗਿਆ ਕਿ ਪਿਤਾ ਜੀ, ਇਹਨਾਂ ਲੋਕਾਂ ਨੇ ਤਾਂ ਦਾਜ ਨੂੰ ਮਨਾ ਕਰਕੇ ਵੀ ਦਾਜ ਮੰਗ ਲਿਆ। ਇਹ ਲੋਕ ਮੈਨੂੰ ਕੁਝ ਠੀਕ ਨਹੀਂ ਲੱਗ ਰਹੇ। ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਸਾਨੂੰ ਦਾਜ ਨਹੀਂ ਚਾਹੀਦਾ ਤੇ ਦੀਪ ਦੇ ਸੁੱਖ ਦੇ ਨਾਮ ਤੇ ਇਹਨਾਂ ਨੇ ਸਭ ਕੁਝ ਮੰਗ ਵੀ ਲਿਆ। ਮਨੋਹਰ ਨੇ ਕਿਹਾ, ਅਲੋਕ, ਪੁੱਤ, ਜੇਕਰ ਇੱਦਾਂ ਹੀ ਆਪਾਂ ਦਾਜ ਬਾਰੇ ਸੋਚਦੇ ਰਹੇ ਤੇ ਲੋਕਾਂ ਨੂੰ ਜਵਾਬ ਦਿੰਦੇ ਰਹੇ, ਫਿਰ ਆਪਣੀ ਦੀਪ ਦਾ ਵਿਆਹ ਨਹੀਂ ਹੋ ਸਕੇਗਾ। ਤੂੰ ਤਾਂ ਜਾਣਦਾ ਹੀ ਹੈ, ਇਸ ਲਈ ਕਿੰਨੇ ਰਿਸ਼ਤੇ ਆਏ, ਪਰ ਸਾਰੇ ਰਿਸ਼ਤੇ ਸਿਰਫ ਦਾਜ ਦੀ ਵਜ੍ਹਾ ਨਾਲ ਨਾ ਹੋ ਸਕੇ। ਇਹ ਇੰਨਾ ਵਧੀਆ ਲੜਕਾ ਹੈ ਤੇ ਸ਼ਹਿਰ ਵਿੱਚ ਵਧੀਆ ਤਨਖਾਹ ਤੇ ਨੌਕਰੀ ਵੀ ਕਰਦਾ ਹੈ। ਇਹੋ ਜਿਹਾ ਲੜਕਾ ਆਪਾਂ ਨੂੰ ਦੁਬਾਰਾ ਨਹੀਂ ਮਿਲੇਗਾ। ਆਪਾਂ ਇੱਧਰੋਂ ਉੱਧਰੋਂ ਕੁਝ ਨਾ ਕੁਝ ਕਰਕੇ ਦੇ ਦੇਵਾਂਗੇ, ਪਰ ਇਹ ਰਿਸ਼ਤਾ ਹੱਥੋਂ ਨਹੀਂ ਜਾਣਾ ਚਾਹੀਦਾ। ਮਨੋਹਰ ਨੇ ਆਪਣੀ ਪਤਨੀ ਨਿਰਮਲਾ ਨੂੰ ਪੁੱਛਿਆ ਕਿ ਤੇਰੀ ਕੀ ਸਲਾਹ ਹੈ? ਦੀਪ ਦੀ ਮਾਂ ਨੇ ਕਿਹਾ, ਹਾਂਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਅਸੀਂ ਕਦੋਂ ਤੱਕ ਇੱਦਾਂ ਦਾਜ ਦੀ ਵਜ੍ਹਾ ਨਾਲ ਰਿਸ਼ਤੇ ਠੁਕਰਾਉਂਦੇ ਰਹਾਂਗੇ ਤੇ ਦੀਪ ਦੀ ਦਿਨੋਂ ਦਿਨ ਉਮਰ ਵੱਧਦੀ ਜਾ ਰਹੀ ਹੈ। ਫਿਰ ਅਲੋਕ ਨੇ ਕਿਹਾ, ਮੰਮੀ, ਪਿਤਾ ਜੀ, ਤੁਸੀਂ ਦੋਵੇਂ ਫਿਕਰ ਨਾ ਕਰੋ, ਮੈਂ ਹੁਣੇ ਪਿੰਡ ਦੇ ਜ਼ਿਮੀਂਦਾਰਾਂ ਤੋਂ ਪੈਸੇ ਉਧਾਰ ਲੈ ਕੇ ਆਉਂਦਾ ਹਾਂ। ਵਿਆਹ ਤੋਂ ਬਾਅਦ ਮੈਂ ਸ਼ਹਿਰ ਚਲਾ ਜਾਵਾਂਗਾ ਤੇ ਕੋਈ ਨਾ ਕੋਈ ਕੰਮ ਲੱਭ ਕੇ ਉਹਨਾਂ ਦੇ ਸਾਰੇ ਪੈਸੇ ਵਾਪਸ ਕਰ ਦੇਵਾਂਗਾ। ਉਸ ਤੋਂ ਬਾਅਦ ਅਲੋਕ ਜ਼ਿਮੀਂਦਾਰਾਂ ਤੋਂ ਥੋੜ੍ਹਾ ਕਰਜ਼ਾ ਲੈ ਲੈਂਦਾ ਹੈ ਅਤੇ ਦੀਪ ਦਾ ਵਿਆਹ ਹੋ ਜਾਂਦਾ ਹੈ। ਫਿਰ ਅਲੋਕ ਪੈਸੇ ਕਮਾਉਣ ਲਈ ਸ਼ਹਿਰ ਚਲਾ ਜਾਂਦਾ ਹੈ। ਕੁਝ ਦਿਨਾਂ ਬਾਅਦ ਦੀਪ ਦੇ ਪਤੀ ਗੁਰਮੀਤ ਨੇ ਦੀਪ ਨੂੰ ਕਿਹਾ, ਦੀਪ, ਮੈਂ ਵਿਆਹ ਲਈ ਜੋ ਛੁੱਟੀਆਂ ਲਈਆਂ ਸੀ ਉਹ ਹੁਣ ਖਤਮ ਹੋ ਚੁੱਕੀਆਂ ਹਨ, ਇਸ ਲਈ ਮੈਨੂੰ ਕੱਲ੍ਹ ਹੀ ਸ਼ਹਿਰ ਲਈ ਨਿਕਲਣਾ ਪਵੇਗਾ। ਇਹ ਸੁਣ ਕੇ ਦੀਪ ਸੋਚਾਂ ਵਿੱਚ ਪੈ ਜਾਂਦੀ ਹੈ ਤੇ ਥੋੜ੍ਹਾ ਸੋਚਣ ਤੋਂ ਬਾਅਦ ਕਹਿੰਦੀ ਹੈ ਕਿ ਤੁਸੀਂ ਚਲੇ ਜਾਓਗੇ ਤੇ ਇੱਥੇ ਮੇਰਾ ਦਿਲ ਕਿਵੇਂ ਲੱਗੇਗਾ? ਕੀ ਤੁਸੀਂ ਮੈਨੂੰ ਨਾਲ ਨਹੀਂ ਲੈ ਕੇ ਜਾ ਸਕਦੇ? ਗੁਰਮੀਤ ਨੇ ਕਿਹਾ, ਨਹੀਂ ਦੀਪ, ਮੈਂ ਤੈਨੂੰ ਅਜੇ ਆਪਣੇ ਨਾਲ ਨਹੀਂ ਲਿਜਾ ਸਕਦਾ, ਕਿਉਂਕਿ ਅਜੇ ਨਵਾਂ-ਨਵਾਂ ਨੌਕਰੀ ਤੇ ਲੱਗਿਆ ਹਾਂ ਤੇ ਮੈਂ ਪੂਰੀ ਤਰ੍ਹਾਂ ਉੱਥੇ ਸੈੱਟ ਨਹੀਂ ਹੋਇਆ। ਜਿਵੇਂ ਹੀ ਮੈਂ ਉੱਥੇ ਸੈੱਟ ਹੋ ਜਾਵਾਂਗਾ ਤਾਂ ਮੈਂ ਤੈਨੂੰ ਆਪਣੇ ਨਾਲ ਜ਼ਰੂਰ ਲੈ ਕੇ ਜਾਵਾਂਗਾ, ਪਰ ਅਜੇ ਮੈਨੂੰ ਥੋੜ੍ਹਾ ਸਮਾਂ ਦੇ, ਮੈਂ ਜਲਦੀ ਹੀ ਤੈਨੂੰ ਵੀ ਆਪਣੇ ਨਾਲ ਲੈ ਚੱਲਾਂਗਾ। ਦੀਪ ਨੇ ਕਿਹਾ, ਠੀਕ ਹੈ, ਜਿਵੇਂ ਤੁਹਾਨੂੰ ਠੀਕ ਲੱਗੇ। ਫਿਰ ਦੂਜੇ ਦਿਨ ਗੁਰਮੀਤ ਉੱਥੋਂ ਸ਼ਹਿਰ ਚਲਾ ਜਾਂਦਾ ਹੈ। ਇੱਦਾਂ ਹੀ ਕੁਝ ਦਿਨ ਬੀਤ ਜਾਂਦੇ ਹਨ। ਇੱਕ ਦਿਨ ਦੀਪ ਦੀ ਸੱਸ ਕਹਿੰਦੀ ਹੈ ਕਿ ਦੀਪ, ਦੀਵਾਲੀ ਆ ਰਹੀ ਹੈ। ਸਾਡੇ ਖਾਨਦਾਨ ਵਿੱਚ ਇੱਕ ਰਿਵਾਜ ਹੈ ਕਿ ਪਹਿਲੀ ਦੀਵਾਲੀ ਦੀ ਮਠਿਆਈ ਨੂੰਹ ਦੇ ਪੇਕਿਆਂ ਤੋਂ ਆਉਂਦੀ ਹੈ ਤੇ ਤੂੰ ਆਪਣੇ ਪੇਕਿਆਂ ਨੂੰ ਸੁਨੇਹਾ ਭਿਜਵਾ ਦੇ ਅਤੇ ਹਾਂ, ਉਹਨਾਂ ਨੂੰ ਇਹ ਵੀ ਕਹੀਂ ਕਿ ਮਠਿਆਈ ਜ਼ਿਆਦਾ ਭੇਜਣ। ਸਾਡਾ ਖਾਨਦਾਨ ਤੇ ਸ਼ਰੀਕਾ ਕਬੀਲਾ ਬਹੁਤ ਵੱਡਾ ਹੈ, 2-3 ਕਿੱਲੋ ਨਾਲ ਕੁਝ ਨਹੀਂ ਬਣਨਾ ਤੇ ਮਠਿਆਈ ਵੀ ਵਧੀਆ ਹੋਵੇ, ਨਹੀਂ ਤੇ ਸਾਡਾ ਨੱਕ ਵੱਢਿਆ ਜਾਏਗਾ। ਇਹ ਸਾਡੀ ਇੱਜ਼ਤ ਦਾ ਸਵਾਲ ਹੈ। ਸੋ ਲੋਕ ਸਾਨੂੰ ਤਾਅਨੇ ਮਾਰਨਗੇ ਕਿ ਨੂੰਹ ਦੇ ਪੇਕਿਆਂ ਤੋਂ ਕਿਹੋ ਜਿਹੀ ਮਠਿਆਈ ਆਈ ਹੈ। ਠੀਕ ਹੈ ਮੰਮੀ ਜੀ, ਮੈਂ ਸੁਨੇਹਾ ਭੇਜ ਦੇਵਾਂਗੀ। ਇੱਕ ਦਿਨ ਬਾਜ਼ਾਰ ਵਿੱਚ ਦੀਪ ਨੂੰ ਉਸ ਦੀ ਮਾਂ ਨਿਰਮਲਾ ਮਿਲੀ। ਨਿਰਮਲਾ ਨੇ ਹਾਲ-ਚਾਲ ਪੁੱਛਿਆ ਕਿ ਸਹੁਰਿਆਂ ਤੇ ਸਭ ਠੀਕ ਹੈ? ਦੀਪ ਨੇ ਕਿਹਾ, ਹਾਂਜੀ ਮੰਮੀ, ਸਭ ਠੀਕ ਹਨ। ਚੰਗਾ ਹੋਇਆ ਤੁਸੀਂ ਮੈਨੂੰ ਮਿਲ ਗਏ, ਵੈਸੇ ਵੀ ਮੈਂ ਤੁਹਾਨੂੰ ਮਿਲਣ ਆਉਣ ਹੀ ਵਾਲੀ ਸੀ। ਦਰਅਸਲ ਮੇਰੀ ਸੱਸ ਨੇ ਮੈਨੂੰ ਕਿਹਾ ਹੈ ਕਿ ਸਾਡੇ ਉੱਥੇ ਰਿਵਾਜ ਹੈ ਕਿ ਵਿਆਹ ਤੋਂ ਬਾਅਦ ਪਹਿਲੀ ਦੀਵਾਲੀ ਤੇ ਨੂੰਹ ਦੇ ਪੇਕਿਆਂ ਤੋਂ ਮਠਿਆਈ ਆਉਂਦੀ ਹੈ, ਇਸ ਲਈ ਮੇਰੀ ਸੱਸ ਨੇ ਮਠਿਆਈ ਮੰਗਵਾਈ।
ਨਿਰਮਲਾ ਨੇ ਕਿਹਾ, ਹਾਂ ਧੀਏ, ਇਸ ਰਿਵਾਜ ਦਾ ਤਾਂ ਮੈਨੂੰ ਵੀ ਪਤਾ ਹੈ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਮੈਂ ਮਠਿਆਈ ਭੇਜ ਦੇਵਾਂਗੀ, ਤੂੰ ਫਿਕਰ ਨਾ ਕਰ। ਮਾਂ, ਮੇਰੀ ਗੱਲ ਚੰਗੀ ਤਰ੍ਹਾਂ ਸਮਝੀ ਨਹੀਂ। ਮੈਂ ਫਿਕਰ ਇਸ ਲਈ ਕਰ ਰਹੀ ਹਾਂ ਕਿਉਂਕਿ ਮੇਰੀ ਸੱਸ ਨੇ ਮਠਿਆਈ ਬਹੁਤ ਜ਼ਿਆਦਾ ਮਾਤਰਾ ਵਿੱਚ ਮੰਗਵਾਈ ਹੈ। ਉਹ ਕਹਿੰਦੀ ਹੈ ਕਿ ਸਾਡਾ ਬਹੁਤ ਵੱਡਾ ਸ਼ਰੀਕਾ ਕਬੀਲਾ ਹੈ ਤੇ ਸਾਰੇ ਰਿਸ਼ਤੇਦਾਰਾਂ ਵਿੱਚ ਵੀ ਮਠਿਆਈ ਵੰਡਣੀ ਹੈ ਤੇ ਉਹਨਾਂ ਦੇ ਰਿਸ਼ਤੇਦਾਰ ਵੀ ਬਹੁਤ ਹਨ। ਧੀਏ, ਤੂੰ ਚਿੰਤਾ ਨਾ ਕਰ, ਮੈਂ ਤੇਰੇ ਪਿਓ ਨਾਲ ਗੱਲ ਕਰਾਂਗੀ, ਉਹ ਕੁਝ ਨਾ ਕੁਝ ਹੱਲ ਜ਼ਰੂਰ ਕੱਢ ਲੈਣਗੇ। ਤੇਰੇ ਸਹੁਰਿਆਂ ਤੇ ਮਠਿਆਈ ਪਹੁੰਚ ਜਾਏਗੀ। ਹੁਣ ਤੂੰ ਘਰ ਜਾ, ਟਾਈਮ ਬਹੁਤ ਹੋ ਗਿਆ, ਤੇਰੀ ਸੱਸ ਤੈਨੂੰ ਉਡੀਕਦੀ ਹੋਵੇਗੀ। ਠੀਕ ਹੈ ਮਾਂ, ਮੈਂ ਚੱਲਦੀ ਹਾਂ, ਤੁਸੀਂ ਆਪਣਾ ਧਿਆਨ ਰੱਖਿਓ। ਫਿਰ ਨਿਰਮਲਾ ਘਰ ਜਾ ਕੇ ਮਨੋਹਰ ਨੂੰ ਸਾਰੀ ਗੱਲ ਦੱਸਦੀ ਹੈ। ਮਨੋਹਰ ਕਹਿਣ ਲੱਗਾ, ਨਿਰਮਲਾ, ਇੰਨੇ ਪੈਸੇ ਤਾਂ ਸਾਡੇ ਕੋਲ ਨਹੀਂ ਹਨ, ਪਰ ਤੂੰ ਵੀ ਫਿਕਰ ਨਾ ਕਰ। ਮੈਂ ਇੱਕ ਕੰਮ ਕਰਦਾ ਹਾਂ, ਜ਼ਿਮੀਂਦਾਰ ਤੋਂ ਪੈਸੇ ਵਿਆਜ ਤੇ ਲੈ ਲੈਂਦਾ ਹਾਂ। ਸਾਨੂੰ ਕੁਝ ਵੀ ਕਰਕੇ ਦੀਪ ਬੇਟੀ ਦੇ ਘਰ ਮਠਿਆਈ ਭੇਜਣੀ ਹੀ ਪਵੇਗੀ, ਨਹੀਂ ਤਾਂ ਉਹ ਸਾਡੀ ਧੀ ਨੂੰ ਬੁਰਾ ਭਲਾ ਕਹਿਣਗੇ। ਉਸ ਦੀ ਸੱਸ ਉਸ ਨੂੰ ਇਸ ਗੱਲੋਂ ਤਾਨੇ ਮਾਰੇਗੀ। ਹਾਂਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਲੇਕਿਨ ਤੁਹਾਨੂੰ ਕੀ ਲੱਗਦਾ ਹੈ ਕਿ ਜ਼ਿਮੀਂਦਾਰ ਸਾਨੂੰ ਹੋਰ ਪੈਸੇ ਦੇ ਦੇਵੇਗਾ? ਕਿਉਂਕਿ ਆਪਾਂ ਤਾਂ ਪਹਿਲਾਂ ਹੀ ਉਹਨਾਂ ਕੋਲੋਂ ਕਰਜ਼ਾ ਲਿਆ ਹੋਇਆ ਹੈ ਤੇ ਉਹ ਵੀ ਅਜੇ ਤੱਕ ਨਹੀਂ ਮੋੜਿਆ। ਆਲੋਕ ਵੀ ਪਤਾ ਨਹੀਂ ਕਿੱਥੇ ਰਹਿ ਗਿਆ, ਕਿੰਨੇ ਦਿਨ ਹੋ ਗਏ ਸ਼ਹਿਰ ਤੋਂ ਅਜੇ ਤੱਕ ਵਾਪਸ ਨਹੀਂ ਆਇਆ। ਮਨੋਹਰ ਨੇ ਕਿਹਾ, ਪਤਾ ਨਹੀਂ, ਪਰ ਮੈਨੂੰ ਇੱਕ ਕੋਸ਼ਿਸ਼ ਤਾਂ ਕਰਨੀ ਹੀ ਪਵੇਗੀ। ਮੈਂ ਕੁਝ ਵੀ ਕਰਾਂਗਾ, ਪਰ ਆਪਣੀ ਧੀ ਦੇ ਘਰ ਮਠਿਆਈ ਭੇਜ ਕੇ ਹੀ ਰਹਾਂਗਾ। ਫਿਰ ਦੀਪ ਦੇ ਪਿਤਾ ਜ਼ਿਮੀਂਦਾਰ ਦੇ ਕੋਲ ਜਾ ਕੇ ਪੈਸੇ ਮੰਗਦੇ ਹਨ ਤੇ ਜ਼ਿਮੀਂਦਾਰ ਕਹਿੰਦਾ ਹੈ, ਦੇਖ ਮਨੋਹਰ ਸਿਆਂ, ਤੂੰ ਆਪਣੀ ਧੀ ਦੇ ਵਿਆਹ ਤੇ ਪਹਿਲਾਂ ਹੀ ਕਰਜ਼ਾ ਲਿਆ ਹੋਇਆ ਹੈ, ਉਹ ਕਰਜ਼ਾ ਤਾਂ ਅਜੇ ਤੱਕ ਮੋੜਿਆ ਨਹੀਂ ਤੇ ਫਿਰ ਪੈਸੇ ਮੰਗਣ ਆ ਗਿਆ। ਕੋਈ ਪੈਸੇ ਪੂਸੇ ਨਹੀਂ ਮਿਲਣਗੇ, ਨਿਕਲ ਜਾ ਇੱਥੋਂ। ਪਹਿਲਾਂ ਪੈਸੇ ਵਾਪਸ ਕਰ ਦੇ, ਫਿਰ ਚਾਹੇ ਜਿੰਨੇ ਮਰਜ਼ੀ ਲੈ ਲਵੀਂ। ਮਨੋਹਰ ਨੇ ਕਿਹਾ, ਸਰਦਾਰ ਜੀ, ਆਲੋਕ ਸ਼ਹਿਰ ਗਿਆ ਹੈ, ਆਲੋਕ ਦੇ ਆਉਂਦਿਆਂ ਹੀ ਮੈਂ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੇਵਾਂਗਾ, ਫਿਲਹਾਲ ਮੇਰੀ ਮਦਦ ਕਰੋ। ਜ਼ਿਮੀਂਦਾਰ ਗੁੱਸੇ ਵਿੱਚ ਬੋਲਿਆ, ਤੈਨੂੰ ਇੱਕ ਵਾਰ ਸਮਝ ਨਹੀਂ ਆਉਂਦਾ, ਬੇਸ਼ਰਮ ਕਿਤੋਂ ਦਾ ਨਾ ਹੋਵੇ ਤਾਂ। ਮੈਂ ਕਿਹਾ ਨਾ, ਮੇਰਾ ਪੁਰਾਣਾ ਕਰਜ਼ਾ ਵਾਪਸ ਕਰ ਦੇ, ਉਸ ਤੋਂ ਬਾਅਦ ਮੈਂ ਤੈਨੂੰ ਪੈਸੇ ਦੇ ਦੇਵਾਂਗਾ, ਹੁਣ ਨਿਕਲ ਇੱਥੋਂ। ਉਦੋਂ ਹੀ ਆਲੋਕ ਆ ਜਾਂਦਾ ਹੈ ਤੇ ਕਹਿੰਦਾ ਹੈ, ਸਰਦਾਰ ਸਾਹਿਬ, ਮੂੰਹ ਸੰਭਾਲ ਕੇ ਗੱਲ ਕਰੋ, ਆਹ ਲਓ ਤੁਹਾਡੇ ਪੈਸੇ, ਉਹ ਵੀ ਵਿਆਜ ਸਮੇਤ। ਪਿਤਾ ਜੀ, ਤੁਹਾਨੂੰ ਇਹਨਾਂ ਤੋਂ ਹੋਰ ਪੈਸੇ ਮੰਗਣ ਦੀ ਕੋਈ ਜ਼ਰੂਰਤ ਨਹੀਂ, ਚਲੋ ਇੱਥੋਂ। ਮਨੋਹਰ ਕਹਿੰਦਾ, ਪੁੱਤ ਕਿੱਥੇ ਰਹਿ ਗਿਆ ਸੀ ਬੇਟਾ, ਅਸੀਂ ਕਿੰਨੇ ਦਿਨਾਂ ਤੋਂ ਤੇਰਾ ਰਾਹ ਵੇਖ ਰਹੇ ਸੀ। ਚੱਲ ਜਲਦੀ ਘਰ ਚੱਲ, ਤੇਰੀ ਮਾਂ ਤੈਨੂੰ ਵੇਖੇਗੀ ਤਾਂ ਬਹੁਤ ਖੁਸ਼ ਹੋਵੇਗੀ। ਆਲੋਕ ਘਰ ਜਾਂਦਾ ਹੈ ਤਾਂ ਨਿਰਮਲਾ ਉਸ ਨੂੰ ਵੇਖ ਕੇ ਬਹੁਤ ਖੁਸ਼ ਹੁੰਦੀ ਹੈ ਤੇ ਕਹਿੰਦੀ ਹੈ, ਬੇਟਾ, ਦੀਪ ਦੇ ਸਹੁਰਿਆਂ ਨੇ ਬਹੁਤ ਸਾਰੀ ਮਠਿਆਈ ਦੀ ਮੰਗ ਕੀਤੀ ਹੈ। ਆਲੋਕ ਨੇ ਕਿਹਾ, ਮੰਮੀ, ਤੁਸੀਂ ਚਿੰਤਾ ਨਾ ਕਰੋ, ਮੈਂ ਦੀਪ ਦੇ ਸਹੁਰਿਆਂ ਦੇ ਇੰਨੀ ਮਠਿਆਈ ਭੇਜਾਂਗਾ ਕਿ ਸਾਰੇ ਦੇਖਦੇ ਰਹਿ ਜਾਣਗੇ। ਤੁਹਾਡੇ ਆਸ਼ੀਰਵਾਦ ਨਾਲ ਮੇਰਾ ਸ਼ਹਿਰ ਵਿੱਚ ਬਹੁਤ ਵਧੀਆ ਵਪਾਰ ਚੱਲ ਰਿਹਾ ਹੈ ਤੇ ਮੈਨੂੰ ਬਹੁਤ ਵਧੀਆ ਮੁਨਾਫਾ ਵੀ ਹੋ ਰਿਹਾ ਹੈ। ਮਾਂ, ਹੁਣ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਰਹੀ ਤੇ ਸਾਡੀ ਗਰੀਬੀ ਵਾਲੇ ਦਿਨ ਵੀ ਹੁਣ ਨਹੀਂ ਰਹਿਣਗੇ। ਉਹ ਦੋਵੇਂ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋ ਜਾਂਦੇ ਹਨ। ਫਿਰ ਦੀਪ ਦੇ ਸਹੁਰਿਆਂ ਤੇ ਮਠਿਆਈ ਭੇਜ ਦਿੱਤੀ ਜਾਂਦੀ ਹੈ। ਇੰਨੀ ਸਾਰੀ ਮਠਿਆਈ ਦੇਖ ਕੇ ਦੀਪ ਦੀ ਸੱਸ ਹੈਰਾਨ ਹੋ ਜਾਂਦੀ ਹੈ ਤੇ ਸੋਚਦੀ ਹੈ, ਇੰਨੀ ਸਾਰੀ ਮਠਿਆਈ? ਨੂੰਹ ਤੇ ਘਰ ਵਾਲੀ ਤਾਂ ਬਹੁਤ ਗਰੀਬ ਹਨ, ਫਿਰ ਇੰਨੀ ਸਾਰੀ ਮਠਿਆਈ ਲਈ ਉਹਨਾਂ ਕੋਲ ਇੰਨੇ ਪੈਸੇ ਕਿੱਥੋਂ ਆਏ? ਕੋਈ ਤਾਂ ਗੱਲ ਹੈ। ਦੀਪ ਵੀ ਸੋਚਾਂ ਵਿੱਚ ਪੈ ਜਾਂਦੀ ਹੈ ਕਿ ਪਤਾ ਨਹੀਂ ਪਿਤਾ ਜੀ ਨੇ ਇੰਨੀ ਸਾਰੀ ਮਠਿਆਈ ਦੇ ਲਈ ਕਿਸ ਕਿਸ ਤੋਂ ਕਰਜ਼ਾ ਲਿਆ ਹੋਵੇਗਾ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ, ਉਹਨਾਂ ਕੋਲ ਤਾਂ ਇੰਨੇ ਪੈਸੇ ਨਹੀਂ ਹਨ। ਪਤਾ ਨਹੀਂ ਮੇਰੀ ਵਜ੍ਹਾ ਨਾਲ ਮੇਰੇ ਮਾਪਿਓ ਨੂੰ ਹੋਰ ਕਿੰਨੀਆਂ ਤਕਲੀਫਾਂ ਝੱਲਣੀਆਂ ਪੈਣਗੀਆਂ। ਫਿਰ ਕੁਝ ਦਿਨ ਇੱਦਾਂ ਹੀ ਬੀਤ ਜਾਂਦੇ ਹਨ ਤੇ ਇੱਕ ਦਿਨ ਦੀਪ ਆਪਣੇ ਪੇਕਿਆਂ 'ਤੇ ਜਾਂਦੀ ਹੈ। ਦੀਪ ਆਪਣੇ ਪੇਕਿਆਂ 'ਤੇ ਪਹੁੰਚਦਿਆਂ ਹੀ ਹੈਰਾਨ ਹੋ ਜਾਂਦੀ ਹੈ ਕਿ ਇਹ ਸਾਡਾ ਹੀ ਘਰ ਹੈ। ਤੁਸੀਂ ਇੰਨਾ ਵਧੀਆ ਘਰ ਕਿਵੇਂ ਬਣਾ ਲਿਆ? ਨਿਰਮਲਾ ਨੇ ਕਿਹਾ, ਇਹ ਤੇਰੇ ਭਰਾ ਦਾ ਕਮਾਲ ਹੈ ਧੀਏ। ਅਲੋਕ ਸ਼ਹਿਰ ਵਿੱਚ ਵਪਾਰ ਕਰ ਰਿਹਾ ਹੈ ਤੇ ਉਸ ਨੂੰ ਬਹੁਤ ਵਧੀਆ ਮੁਨਾਫਾ ਵੀ ਹੁੰਦਾ ਹੈ। ਇਹ ਸਭ ਅਲੋਕ ਨੇ ਹੀ ਕੀਤਾ ਹੈ। ਜੋ ਤੈਨੂੰ ਮਠਿਆਈਆਂ ਭੇਜੀਆਂ ਸੀ, ਉਹ ਵੀ ਅਲੋਕ ਨੇ ਹੀ ਭੇਜੀਆਂ ਸੀ। ਦੀਪ ਖੁਸ਼ ਹੁੰਦਿਆਂ ਹੋਇਆਂ ਕਹਿੰਦੀ, ਮਾਂ, ਮੈਂ ਅੱਜ ਬਹੁਤ ਖੁਸ਼ ਹਾਂ। ਮੇਰੀਆਂ ਤਾਂ ਸਾਰੀਆਂ ਫਿਕਰਾਂ ਹੀ ਖਤਮ ਹੋ ਗਈਆਂ। ਮੈਨੂੰ ਬਹੁਤ ਫਿਕਰ ਰਹਿੰਦੀ ਸੀ ਕਿ ਪਤਾ ਨਹੀਂ ਪਿਤਾ ਜੀ ਨੇ ਮਠਿਆਈ ਲਈ ਪੈਸੇ ਕਿੱਥੋਂ ਲਏ ਹੋਣਗੇ। ਮੈਂ ਬਹੁਤ ਖੁਸ਼ ਹਾਂ। ਆਖਿਰਕਾਰ ਤੁਹਾਡੇ ਵੀ ਚੰਗੇ ਦਿਨ ਆ ਹੀ ਗਏ। ਇਹੋ ਜਿਹਾ ਤਾਂ ਪੂਰੇ ਪਿੰਡ ਵਿੱਚ ਘਰ ਨਹੀਂ ਹੋਵੇਗਾ। ਹਾਂ ਧੀਏ, ਇਹ ਸਭ ਉੱਪਰ ਵਾਲੇ ਦੀ ਮਿਹਰ ਹੈ। ਇੱਧਰ ਦੀਪ ਦੀ ਸੱਸ ਨੂੰ ਉਸ ਦੀ ਕੋਈ ਰਿਸ਼ਤੇਦਾਰ ਮਿਲਦੀ ਹੈ ਤੇ ਕਹਿੰਦੀ ਹੈ ਕਿ ਗੁਰਮੀਤ ਦੀ ਮਾਂ, ਤੈਨੂੰ ਪਤਾ ਹੈ ਕਿ ਤੇਰੀ ਨੂੰਹ ਦੇ ਪੇਕੇ ਤਾਂ ਬਹੁਤ ਅਮੀਰ ਹੋ ਗਏ ਹਨ। ਸੁਣਿਆ ਹੈ ਕਿ ਪਿੰਡ ਵਿੱਚ ਸਭ ਤੋਂ ਵੱਡਾ ਘਰ ਬਣਾਇਆ ਹੈ। ਇਹੋ ਜਿਹਾ ਘਰ ਪਿੰਡ ਵਿੱਚ ਕਿਸੇ ਦਾ ਵੀ ਨਹੀਂ ਹੋਣਾ। ਸੁਣਿਆ ਹੈ ਕਿ ਤੇਰੀ ਨੂੰਹ ਦਾ ਭਰਾ ਬਹੁਤ ਵਧੀਆ ਕਮਾਈ ਕਰਨ ਲੱਗ ਪਿਆ ਤੇ ਸ਼ਹਿਰ ਤੋਂ ਬਹੁਤ ਪੈਸੇ ਲੈ ਕੇ ਆਉਂਦਾ ਹੈ। ਦੀਪ ਦੀ ਸੱਸ ਹੈਰਾਨ ਹੋ ਕੇ ਬੋਲੀ, ਕੀ ਗੱਲ ਕਰ ਰਹੇ ਹੋ ਭੈਣ ਜੀ? ਹਾਂ, ਮੈਂ ਬਿਲਕੁਲ ਸੱਚ ਕਹਿ ਰਹੀ ਹਾਂ। ਯਕੀਨ ਨਹੀਂ ਆਉਂਦਾ ਤਾਂ ਆਪਣੀ ਨੂੰਹ ਤੋਂ ਪੁੱਛ ਲਈਂ। ਦੀਪ ਦੀ ਸੱਸ ਕਹਿੰਦੀ, ਠੀਕ ਹੈ, ਅੱਛਾ ਇਹ ਗੱਲ ਹੈ, ਤਾਂ ਹੀ ਮੈਂ ਵੀ ਸੋਚਾਂ ਕਿ ਉਹਨਾਂ ਭੁੱਖਿਆਂ ਕੋਲ ਇੰਨੀ ਸਾਰੀ ਮਠਿਆਈ ਦੇ ਪੈਸੇ ਕਿੱਥੋਂ ਆਏ। ਮੈਨੂੰ ਕੁਝ ਨਾ ਕੁਝ ਕਰਕੇ ਉਹਨਾਂ ਕੋਲੋਂ ਹੋਰ ਪੈਸੇ ਕਢਵਾਉਣੇ ਪੈਣਗੇ। ਫਿਰ ਕੁਝ ਦਿਨ ਇੱਦਾਂ ਹੀ ਬੀਤ ਜਾਂਦੇ ਹਨ। ਦੀਪ ਦੇ ਵਾਪਸ ਆਉਣ ਤੋਂ ਬਾਅਦ ਉਸ ਦੀ ਸੱਸ ਕਹਿੰਦੀ ਹੈ ਕਿ ਦੀਪ, ਮੇਰੇ ਗਹਿਣੇ ਨਹੀਂ ਵੇਖੇ? ਮੈਨੂੰ ਕਿਤੇ ਲੱਭ ਨਹੀਂ ਰਹੇ। ਦੀਪ ਕਹਿੰਦੀ, ਮਾਂ ਜੀ, ਮੈਨੂੰ ਕੀ ਪਤਾ ਤੁਹਾਡੇ ਗਹਿਣੇ ਕਿੱਥੇ ਹਨ? ਤੁਹਾਡੇ ਗਹਿਣੇ ਤਾਂ ਤੁਹਾਡੇ ਕਮਰੇ ਵਿੱਚ ਹੀ ਹੁੰਦੇ ਹਨ।
ਉਸ ਦੀ ਸੱਸ ਕਹਿੰਦੀ, ਝੂਠ ਨਾ ਬੋਲ, ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਗਹਿਣੇ ਤੇਰੇ ਕੋਲ ਹੀ ਹਨ। ਮਾਂ ਜੀ, ਮੈਂ ਝੂਠ ਕਿਉਂ ਬੋਲਾਂਗੀ ਤੇ ਮੈਂ ਤੁਹਾਡੇ ਗਹਿਣੇ ਕਿਉਂ ਲਵਾਂਗੀ? ਤੇ ਉਸ ਦੀ ਸੱਸ ਕਹਿੰਦੀ ਕਿ ਹੁਣ ਸੱਚੀ ਹੋਣ ਦਾ ਦਿਖਾਵਾ ਨਾ ਕਰ, ਮੇਰੇ ਗਹਿਣੇ ਤੂੰ ਹੀ ਚੋਰੀ ਕੀਤੇ ਹਨ ਤੇ ਮੇਰੇ ਗਹਿਣੇ ਚੋਰੀ ਕਰਕੇ ਤੂੰ ਆਪਣੇ ਪੇਕਿਆਂ ਨੂੰ ਦੇ ਦਿੱਤੇ ਹਨ, ਤਾਂ ਹੀ ਉਹਨਾਂ ਨੇ ਇੰਨਾ ਵੱਡਾ ਘਰ ਬਣਾ ਲਿਆ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਸਹੁਰਿਆਂ ਦੇ ਪੈਸੇ ਤੇ ਗਹਿਣੇ ਚੋਰੀ ਕਰਕੇ ਆਪਣੇ ਪੇਕਿਆਂ ਨੂੰ ਦੇਣ ਲੱਗਿਆਂ। ਤਾਂ ਹੀ ਮੈਂ ਸੋਚਾਂ ਕਿ ਉਹਨਾਂ ਭੁੱਖਿਆਂ ਕੋਲ ਇੰਨੇ ਪੈਸੇ ਆਏ ਕਿੱਥੋਂ? ਮੰਮੀ ਜੀ, ਤੁਸੀਂ ਇਹ ਕੀ ਬੋਲ ਰਹੇ ਹੋ? ਉਹ ਤਾਂ ਮੇਰਾ ਭਰਾ ਸ਼ਹਿਰ ਵਿੱਚ ਕਮਾਈ ਕਰਦਾ ਹੈ। ਇਹ ਸਭ ਝੂਠ ਹੈ, ਤੂੰ ਮੇਰੇ ਹੀ ਗਹਿਣੇ ਚੁੱਕ ਕੇ ਉਹਨਾਂ ਨੂੰ ਦੇ ਦਿੱਤੇ ਹਨ। ਦੀਪ ਦੀ ਸੱਸ ਦੀਪ ਦੀ ਇੱਕ ਗੱਲ ਨਹੀਂ ਸੁਣਦੀ ਤੇ ਉਸ ਨੂੰ ਘਰੋਂ ਕੱਢ ਦਿੰਦੀ ਹੈ। ਦੀਪ ਰੋਂਦੇ ਹੋਏ ਆਪਣੇ ਪੇਕਿਆਂ ਤੇ ਜਾਂਦੀ ਹੈ ਤੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੰਦੀ ਹੈ। ਮਨੋਹਰ ਦੀਪ ਨੂੰ ਸਮਝਾਉਂਦਿਆਂ ਹੋਇਆਂ ਕਹਿੰਦਾ ਹੈ ਕਿ ਤੂੰ ਫਿਕਰ ਨਾ ਕਰ ਧੀਏ, ਮੈਂ ਤੇਰੇ ਸੱਸ ਸਹੁਰੇ ਨਾਲ ਗੱਲ ਕਰਾਂਗਾ। ਫਿਰ ਮਨੋਹਰ ਤੇ ਅਲੋਕ ਦੀਪ ਦੇ ਸਹੁਰਿਆਂ ਤੇ ਜਾਂਦੇ ਹਨ ਤੇ ਉੱਥੇ ਆਪਣੀ ਗੱਲ ਕਰਦੇ ਹਨ ਕਿ ਇਹ ਕੀ ਗੱਲ ਹੋਈ ਕੁੜਮ ਸਾਹਿਬ, ਮੇਰੀ ਧੀ ਕੋਲੋਂ ਕੀ ਭੁੱਲ ਹੋ ਗਈ ਜੋ ਤੁਸੀਂ ਉਸ ਨੂੰ ਇਸ ਤਰ੍ਹਾਂ ਘਰੋਂ ਕੱਢ ਦਿੱਤਾ? ਦੀਪ ਦੀ ਸੱਸ ਕਹਿੰਦੀ, ਵਾਹ ਜੀ ਵਾਹ, ਇੱਕ ਤਾਂ ਚੋਰੀ, ਉੱਤੋਂ ਸੀਨਾ ਜੋਰੀ। ਤੁਹਾਡੀ ਧੀ ਨੇ ਸਾਡੇ ਘਰ ਚੋਰੀ ਕੀਤੀ ਹੈ, ਮੇਰੇ ਗਹਿਣੇ ਚੋਰੀ ਕਰਕੇ ਤੁਹਾਨੂੰ ਦੇ ਦਿੱਤੇ ਹਨ ਤੇ ਉੱਤੋਂ ਤੁਹਾਡੀ ਹਿੰਮਤ ਦੇਖੋ, ਮੂੰਹ ਚੱਕ ਕੇ ਇੱਥੇ ਆ ਗਏ ਕਿ ਤੁਹਾਡੀ ਧੀ ਦਾ ਕਸੂਰ ਕੀ ਹੈ। ਮਨੋਹਰ ਨੇ ਕਿਹਾ, ਤੁਸੀਂ ਕੀ ਕਹਿ ਰਹੇ ਹੋ ਭੈਣ ਜੀ, ਮੇਰੀ ਧੀ ਚੋਰ ਨਹੀਂ ਹੈ। ਅਸੀਂ ਉਹਨਾਂ ਨੂੰ ਬਹੁਤ ਚੰਗੇ ਸੰਸਕਾਰ ਦਿੱਤੇ ਹਨ, ਉਹ ਇੱਦਾਂ ਦਾ ਕੁਝ ਨਹੀਂ ਕਰ ਸਕਦੀ। ਰਹੀ ਗੱਲ ਸਾਡੀ, ਤਾਂ ਸਾਰੇ ਜਾਣਦੇ ਹਨ ਕਿ ਇਹ ਪੈਸੇ ਮੇਰੇ ਪੁੱਤਰ ਨੇ ਕਮਾਏ ਹਨ। ਦੀਪ ਦੀ ਸੱਸ ਕਹਿੰਦੀ, ਮੈਂ ਕੁਝ ਨਹੀਂ ਜਾਣਦੀ, ਜੇਕਰ ਆਪਣੀ ਧੀ ਦਾ ਘਰ ਵਸਾਉਣਾ ਚਾਹੁੰਦੇ ਹੋ ਤਾਂ ਮੈਨੂੰ ਮੇਰੇ ਗਹਿਣੇ ਵਾਪਸ ਕਰ ਦਿਓ, ਨਹੀਂ ਤਾਂ ਮੇਰੇ ਗਹਿਣਿਆਂ ਦੇ ਪੈਸੇ ਦੇ ਦਿਓ ਜਾਂ ਫਿਰ ਆਪਣੀ ਧੀ ਨੂੰ ਘਰੇ ਹੀ ਰੱਖੋ। ਮਨੋਹਰ ਨੇ ਕਿਹਾ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ ਭੈਣ ਜੀ, ਜਦ ਕਿ ਮੇਰੀ ਧੀ ਦੀ ਤਾਂ ਕੋਈ ਗਲਤੀ ਵੀ ਨਹੀਂ। ਦੀਪ ਦੀ ਸੱਸ ਕਹਿੰਦੀ ਕਿ ਮੈਂ ਜੋ ਕਹਿਣਾ ਸੀ ਕਹਿ ਦਿੱਤਾ, ਹੁਣ ਤੁਸੀਂ ਇੱਥੋਂ ਜਾ ਸਕਦੇ ਹੋ। ਜੇਕਰ ਆਪਣੀ ਧੀ ਦਾ ਘਰ ਬਚਾਉਣਾ ਚਾਹੁੰਦੇ ਹੋ ਤਾਂ ਮੈਨੂੰ ਮੇਰੇ ਪੈਸੇ ਵਾਪਸ ਦੇਣੇ ਹੀ ਪੈਣਗੇ, ਨਹੀਂ ਤਾਂ ਉਸ ਲਈ ਸਾਡੇ ਘਰ ਵਿੱਚ ਕੋਈ ਜਗ੍ਹਾ ਨਹੀਂ। ਉਦੋਂ ਹੀ ਅਲੋਕ ਨੇ ਕਿਹਾ, ਠੀਕ ਹੈ ਮਾਸੀ ਜੀ, ਮੈਂ ਕੱਲ੍ਹ ਤੁਹਾਡੇ ਪੈਸੇ ਦੇ ਦੇਵਾਂਗਾ। ਮਨੋਹਰ ਨੇ ਕਿਹਾ, ਅਲੋਕ ਬੇਟਾ, ਤੂੰ ਇਹ ਕੀ ਗੱਲ ਕਰ ਰਿਹਾ ਹੈ? ਅਲੋਕ ਨੇ ਕਿਹਾ, ਮੇਰੇ ਤੇ ਭਰੋਸਾ ਰੱਖੋ ਪਿਤਾ ਜੀ, ਮੈਂ ਸਭ ਕੁਝ ਠੀਕ ਕਰ ਦੇਵਾਂਗਾ। ਫਿਰ ਦੂਜੇ ਹੀ ਦਿਨ ਅਲੋਕ ਦੀਪ ਨੂੰ ਲੈ ਕੇ ਉਸਦੇ ਸਹੁਰਿਆਂ ਤੇ ਜਾਂਦਾ ਹੈ ਤੇ ਉਸ ਦੀ ਸੱਸ ਨੂੰ ਪੈਸੇ ਦੇ ਦਿੰਦਾ ਹੈ। ਪੈਸੇ ਦੇਖ ਕੇ ਉਹਦੀ ਸੱਸ ਬਹੁਤ ਖੁਸ਼ ਹੁੰਦੀ ਹੈ ਤੇ ਮਨ ਵਿੱਚ ਸੋਚਣ ਲੱਗਦੀ ਹੈ ਕਿ ਇਹ ਹੋਈ ਨਾ ਗੱਲ, ਚੰਗਾ ਮਜ਼ਾ ਚਖਾਇਆ ਇਹਨਾਂ ਨੂੰ, ਇਹ ਤਾਂ ਕਮਾਲ ਹੀ ਹੋ ਗਿਆ, ਮੈਂ ਤਾਂ ਕਿੰਨੇ ਆਸਾਨੀ ਨਾਲ ਇਹਨਾਂ ਤੋਂ ਪੈਸੇ ਕਢਵਾ ਲਏ। ਹੁਣ ਅੱਗੇ ਅੱਗੇ ਦੇਖੋ ਮੈਂ ਤੁਹਾਡੇ ਨਾਲ ਤੁਹਾਡੀ ਧੀ ਦੇ ਨਾਮ ਤੇ ਕੀ ਕੀ ਕਢਵਾਵਾਂਗੀ।
ਥੋੜ੍ਹੀ ਦੇਰ ਬਾਅਦ ਅਲੋਕ ਪੁਲਿਸ ਨੂੰ ਲੈ ਕੇ ਦੀਪ ਦੇ ਸਹੁਰਿਆਂ ਤੇ ਆ ਜਾਂਦਾ ਹੈ। ਪੁਲਿਸ ਨੂੰ ਵੇਖ ਕੇ ਦੀਪ ਦੀ ਸੱਸ ਦੇ ਹੋਸ਼ ਉੱਡ ਜਾਂਦੇ ਹਨ ਤੇ ਕਹਿੰਦੀ ਹੈ, ਇਹ ਕੀ ਅਲੋਕ, ਇਹ ਪੁਲਿਸ ਕੀ ਕਰ ਰਹੀ ਹੈ? ਅਲੋਕ ਨੇ ਕਿਹਾ, ਮਾਸੀ ਜੀ, ਤੁਹਾਡੇ ਗਹਿਣੇ ਚੋਰੀ ਹੋ ਗਏ ਸੀ, ਪੁਲਿਸ ਇਸ ਗੱਲ ਦਾ ਪਤਾ ਲਗਾਉਣ ਆਈ ਹੈ। ਸਾਡੇ ਘਰ ਵਿੱਚ ਤਾਂ ਉਹਨਾਂ ਨੇ ਦੇਖ ਲਿਆ, ਉਹਨਾਂ ਨੂੰ ਕੋਈ ਗਹਿਣੇ ਨਹੀਂ ਮਿਲੇ, ਤਾਂ ਫਿਰ ਅਸੀਂ ਸੋਚਿਆ ਕਿ ਇੱਕ ਵਾਰ ਤੁਹਾਡੇ ਘਰ ਦੀ ਵੀ ਤਲਾਸ਼ੀ ਲਈ ਜਾਵੇ। ਦੀਪ ਦੀ ਸੱਸ ਘਬਰਾਉਂਦੀ ਹੋਈ ਕਹਿੰਦੀ, ਉਹ ਸਾਡੇ ਗਹਿਣੇ ਘਰ ਵਿੱਚ ਨਹੀਂ ਹਨ, ਉਹ ਤਾਂ ਤੇਰੀ ਭੈਣ ਨੇ ਹੀ ਚੋਰੀ ਕੀਤੇ ਸਨ ਤੇ ਤੂੰ ਉਹਨਾਂ ਦੇ ਪੈਸੇ ਵੀ ਮੈਨੂੰ ਦੇ ਚੁੱਕਿਆ ਹੈ, ਫਿਰ ਉਹ ਗਹਿਣੇ ਇੱਥੇ ਕਿਵੇਂ ਆਏ? ਅਲੋਕ ਨੇ ਕਿਹਾ, ਹਾਂ ਠੀਕ ਹੈ, ਇਹ ਤਾਂ ਹੁਣ ਪੁਲਿਸ ਦਾ ਕੰਮ ਹੈ, ਹੁਣ ਉਹੀ ਪਤਾ ਲਗਾਏਗੀ ਕਿ ਗਹਿਣੇ ਕਿੱਥੇ ਹਨ। ਦੀਪ ਦੀ ਸੱਸ ਬਹੁਤ ਮਨਾ ਕਰਦੀ ਹੈ, ਲੇਕਿਨ ਪੁਲਿਸ ਘਰ ਦੀ ਤਲਾਸ਼ੀ ਕਰਨ ਲੱਗ ਪਈ ਤੇ ਉਹ ਗਹਿਣੇ ਦੀਪ ਦੀ ਸੱਸ ਦੇ ਕਮਰੇ ਵਿੱਚੋਂ ਹੀ ਮਿਲ ਜਾਂਦੇ ਹਨ। ਦੀਪ ਦੀ ਸੱਸ ਨਾਟਕ ਕਰਦੀ ਹੈ ਕਿ ਇਹ ਗਹਿਣੇ ਇੱਥੇ ਕਿਵੇਂ ਆਏ, ਮੈਨੂੰ ਨਹੀਂ ਪਤਾ। ਦੀਪ ਨੇ ਕਿਹਾ, ਕਿਉਂ ਝੂਠ ਬੋਲ ਰਹੇ ਹੋ ਮਾਂ ਜੀ, ਗਹਿਣੇ ਤੁਹਾਡੇ ਕੋਲ ਹੀ ਸਨ, ਤੁਸੀਂ ਜਾਣ ਬੁੱਝ ਕੇ ਮੇਰੇ ਘਰ ਵਾਲਿਆਂ ਤੋਂ ਪੈਸੇ ਲਏ ਤੇ ਇਹ ਸਭ ਨਾਟਕ ਰਚਿਆ। ਉਦੋਂ ਹੀ ਅਲੋਕ ਨੇ ਕਿਹਾ, ਮਾਸੀ ਜੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਜੇਕਰ ਤੁਹਾਡੀ ਵੀ ਕੋਈ ਧੀ ਹੁੰਦੀ, ਉਸ ਦੀ ਸੱਸ ਉਸ ਨਾਲ ਇਹ ਸਭ ਕੁਝ ਕਰਦੀ ਤੇ ਤੁਹਾਨੂੰ ਕਿਵੇਂ ਲੱਗਦਾ? ਮੇਰੀ ਭੈਣ ਵੀ ਕਿਸੇ ਦੀ ਧੀ ਹੈ, ਜਰਾ ਸਾਡੇ ਮਾਂ-ਪਿਓ ਬਾਰੇ ਵੀ ਸੋਚਿਆ ਹੁੰਦਾ। ਤੁਸੀਂ ਜੋ ਜੋ ਮੰਗਿਆ ਅਸੀਂ ਸਭ ਕੁਝ ਦਿੱਤਾ, ਕਿਉਂਕਿ ਅਸੀਂ ਆਪਣੀ ਧੀ ਦੀ ਖੁਸ਼ੀ ਚਾਹੁੰਦੇ ਸੀ ਤੇ ਉਸ ਦੀਆਂ ਖੁਸ਼ੀਆਂ ਲਈ ਅਸੀਂ ਕੁਝ ਵੀ ਕਰਨ ਨੂੰ ਤਿਆਰ ਸੀ। ਪਰ ਤੁਸੀਂ ਇਸ ਗੱਲ ਦਾ ਫਾਇਦਾ ਚੁੱਕ ਰਹੇ ਸੀ। ਧੀ ਦੀਆਂ ਖੁਸ਼ੀਆਂ ਲਈ ਇੱਕ ਪਿਓ ਕੀ ਕੁਝ ਨਹੀਂ ਕਰ ਸਕਦਾ, ਤਾਂ ਜੋ ਉਸ ਦੀ ਧੀ ਨੂੰ ਸਹੁਰਿਆਂ ਘਰ ਕੋਈ ਤਕਲੀਫ ਨਾ ਹੋਵੇ ਤੇ ਉਹ ਖੁਸ਼ੀ-ਖੁਸ਼ੀ ਆਪਣੇ ਘਰ ਰਹਿ ਸਕੇ। ਪਰ ਤੁਹਾਡੇ ਵਰਗੇ ਲੋਕ ਮਜਬੂਰ ਕਰ ਦਿੰਦੇ ਹਨ। ਅਲੋਕ ਦੀਆਂ ਗੱਲਾਂ ਸੁਣ ਕੇ ਦੀਪ ਦੀ ਸੱਸ ਦਾ ਸ਼ਰਮ ਨਾਲ ਮੂੰਹ ਸਿਰ ਝੁਕ ਜਾਂਦਾ ਹੈ ਤੇ ਉਹ ਕਹਿੰਦੀ ਹੈ, ਦੀਪ ਧੀਏ, ਮੈਨੂੰ ਮਾਫ ਕਰ ਦੇ, ਮੇਰੇ ਕੋਲੋਂ ਗਲਤੀ ਹੋ ਗਈ। ਪਰਮਾਤਮਾ ਨੇ ਮੈਨੂੰ ਕੋਈ ਧੀ ਨਹੀਂ ਦਿੱਤੀ, ਜੇਕਰ ਦਿੱਤੀ ਹੁੰਦੀ ਤਾਂ ਸ਼ਾਇਦ ਅੱਜ ਮੈਂ ਕੋਈ ਇਹੋ ਜਿਹਾ ਕਦਮ ਨਾ ਚੁੱਕਦੀ। ਮੈਂ ਤੈਨੂੰ ਸਮਝ ਨਾ ਸਕੀ, ਮੈਨੂੰ ਮਾਫ ਕਰ ਦੇ। ਹੁਣ ਮੈਂ ਤੈਨੂੰ ਨੂੰਹ ਨਹੀਂ, ਆਪਣੀ ਧੀ ਬਣਾ ਕੇ ਰੱਖਾਂਗੀ। ਇੱਥੋਂ ਤੈਨੂੰ ਇੱਥੇ ਕਿਸੇ ਗੱਲ ਦੀ ਕੋਈ ਤਕਲੀਫ ਨਹੀਂ ਹੋਏਗੀ, ਮੈਂ ਵਾਅਦਾ ਕਰਦੀ ਹਾਂ। ਮੈਨੂੰ ਇੱਕ ਮੌਕਾ ਜ਼ਰੂਰ ਦੇ ਧੀਏ, ਮੈਨੂੰ ਮਾਫ ਕਰ ਦੇ। ਦੀਪ ਨੇ ਕਿਹਾ, ਮਾਂ ਜੀ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਮੇਰੇ ਲਈ ਇਹ ਹੀ ਬਹੁਤ ਹੈ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਤੁਹਾਨੂੰ ਆਪਣੀ ਸੱਸ ਨਹੀਂ, ਮਾਂ ਦੇ ਬਰਾਬਰ ਸਮਝਦੀ ਹਾਂ ਤੇ ਇਸ ਤਰ੍ਹਾਂ ਮਾਫੀ ਮੰਗ ਕੇ ਮੈਨੂੰ ਸ਼ਰਮਿੰਦਾ ਨਾ ਕਰੋ। ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਇਸ ਤਰ੍ਹਾਂ ਦੀਪ ਦੀ ਸੱਸ ਵਿੱਚ ਬਦਲਾਵ ਆਇਆ। ਦੀਪ ਆਪਣੇ ਸਹੁਰਿਆਂ ਤੇ ਖੁਸ਼ੀ-ਖੁਸ਼ੀ ਰਹਿਣ ਲੱਗੀ।
ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਡੇ ਚੈਨਲ ਤੇ ਅੱਜ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ, ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਜੋ ਅਸੀਂ ਤੁਹਾਡੇ ਲਈ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹੀਏ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।